ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਰਾਵਾਂ ਨੂੰ। ਤੇ ਸੁਬਾਹ ਦੇ 6 ਵੱਜ ਗਏ, ਅਸੀਂ ਚੱਲੇ running ਕਰਨ। ਆਪਣਾ ਸਾਥੀ, ਦੋ ਸਾਥੀ ਹੋਰ ਆਉਂਦੇ ਆ। ਚਲੋ, ਉਮੀਦ ਆ ਸਾਰੇ ਵਧੀਆ ਹੋਵੋਗੇ। ਲਓ ਜੀ, ਸਾਡਾ ਚਾਚਾ ਸ਼੍ਰੀ। ਹੋਰ ਚਾਚਾ ਕਾਇਮ? ਕੈਮੋ ਕਾਇਮ? ਐਕਸਰਸਾਈਜ਼ ਲਾਈ ਜਾਂਦਾ ਚਾਚਾ ਸਾਡਾ। ਸਤਿ ਸ੍ਰੀ ਅਕਾਲ। ਚਾਹ ਪੀ ਰਹੇ ਹੋ?
ਚਾਹ ਪੀ ਰਹੇ।
ਨਹੀਂ, ਭੱਜ ਕੇ ਆ ਕੇ। ਬਈ ਚਾਹ ਸੁਬਾਹ ਪੀਂਦੇ ਨਹੀਂ। ਆਹ ਦੇਖੋ ਚਾਚਾ, ਬਹੁਤ ਘੈਂਟ ਘੈਂਟ ਚੀਜ਼ਾਂ। ਸਪੈਸ਼ਲ ਵੀਡੀਓ ਬਣਾਵਾਂਗੇ ਫੇਰ ਇੱਕ ਦਿਨ। ਦੇਖੋ ਮੌਸਮ ਕਿੰਨਾ ਸੋਹਣਾ।
ਅੱਠ ਛੱਲੀਆਂ ਤੋਂ ਨੌ ਛੱਲੀਆਂ ਹੋ ਗਈਆਂ ਉਸ ਟਾਂਡੇ ਨੂੰ ਇੱਕ ਨੂੰ।
ਕਿਹੜੇ ਨੂੰ?
ਇੱਕ ਟਾਂਡੇ ਨੂੰ ਨੌ ਛੱਲੀਆਂ।
ਕਿੱਥੇ?
ਉਹਨਾਂ ਦੇ ਪੰਮੇ ਕੇ।
ਚਾਚੇ ਕੇ? ਅੱਛਾ, ਚਲੋ ਆਪਾਂ ਬਣਾਵਾਂਗੇ ਵੀਡੀਓ, ਫਿਰ ਦੇਖਦੇ ਆਂ ਕੀ ਹੈ। ਇੱਕ ਟਾਂਡੇ ਨੂੰ ਨੌ ਛੱਲੀਆਂ। ਲਓ ਵੀ ਦੱਸੋ ਕਿਰਾਂ ਹੁੰਦੀਆਂ ਇੱਕ ਟਾਂਡੇ ਨੂੰ ਨੌ ਛੱਲੀਆਂ। ਚਲੋ, ਉਹ ਸਾਡਾ ਇੱਕ ਸਾਥੀ ਹੋਰ ਆਉਂਦਾ, ਲੇਟ ਹੋ ਗਿਆ ਸੀਗਾ। ਇਹ ਵੀ ਇਕੱਲੀ ਟੀ-ਸ਼ਰਟ ਚ ਆ ਗਿਆ ਸੀ, ਪਰ ਹੁਣ ਕੋਟ ਪਾ ਕੇ ਆਇਆ, ਠੰਡ ਲੱਗਦੀ ਆ। ਹੈਂ? ਠੰਡ ਹੈਗੀ ਆ ਚਾਚਾ ਜੀ।
ਦੁਬਾਰੇ ਹੋ ਗਈ।
ਆਹ ਦੇਖੋ।
ਹੈਂ?
ਆਹ ਕੋਟ ਪਾ ਕੇ ਆਇਆ, ਹੁਣ ਠੰਡ ਲੱਗਦੀ ਸੀਗੀ। ਆ ਜਾਓ ਜੀ, ਆ ਜਾਓ, ਲੇਟ ਹੋ ਗਏ। ਮੀਂਹ ਪਿਆ ਚਾਚਾ, ਹਨਾ ਕਿਤੇ? ਹੈਂ? ਕੱਢਣਗੇ ਸਰੋਂ ਅੱਜ। ਲਓ ਜੀ, running ਕਰਤੀ ਸਟਾਰਟ ਅਸੀਂ ਤੇ ਬਾਕੀ ਬਣੇ ਰਹੋ। ਲਓ ਜੀ, ਥੋੜਾ ਥੋੜਾ ਬੈਕ ਵੀ ਭੱਜਣਾ ਚਾਹੀਦਾ। ਚੱਲ ਥੋੜਾ ਜਿਹਾ ਪੁੱਤ ਭੱਜ ਕੇ। ਚਲੋ, ਆ ਜਾ, ਆ ਜਾ ਬੈਕ। ਇਹ running ਦੀ ਡਿਊਟੀ ਅੱਗੇ ਬਾਈ ਸਾਡੇ ਦੇਬੀ ਚੜੈਕ ਬਾਈ ਦੀ ਹੁੰਦੀ ਸੀਗੀ, ਬਾਈ ਹੁਣ ਗਿਆ ਬਾਹਰ ਨੂੰ, ਬਾਈ ਦੀ ਡਿਊਟੀ ਆਪਾਂ ਸਾਂਭ ਲਈ ਹੁਣ। ਲਓ ਜੀ, ਅਸੀਂ ਪਹੁੰਚ ਗਏ ਬਾਈ ਗਿੱਲ ਸਾਹਿਬ ਦੇ ਘਰ ਕੋਲੇ ਤੇ ਦੋ ਜਣੇ ਹੋਰ ਬੰਦੇ ਐਡ ਹੋ ਗਏ ਸਾਡੇ ਨਾਲ, ਬਾਈ ਸਾਹਿਬ ਤੇ ਬਾਈ ਸਾਹਿਬ। ਦੂਜਾ ਕਿੱਥੇ ਆ? ਸਤਿ ਸ੍ਰੀ ਅਕਾਲ। ਕਿਉਂ ਸੁੱਤਾ ਪਿਆ? ਚਲੋ ਫਿਰ ਆ ਜਾਓ। ਗੁੱਡ ਬਾਈ ਦੀ, ਗੁੱਡ ਵਨ ਦੀ ਲਾਲਟੈਨ। ਠੀਕ ਆ, ਓਕੇ ਆ ਨਾ? Very good. Hello phone ਬਾਈ, ਚਲੋ।
ਹਾਂਜੀ, ਚਲੋ, ਚਲੋ।
ਓਏ, ਉਹਦੇ ਵਰਗਾ ਲੱਗਦਾ ਤਾਂ ਇਹ। ਪਤਾ ਨਹੀਂ, ਚਲੋ। ਲਓ ਜੀ, ਬੰਦੇ ਸਾਡੇ ਨਾਲ running ਕਰਦੇ ਹੋਏ। ਆਜੋ, ਆਜੋ, ਆਜੋ। ਦੋ ਬੰਦੇ ਕੱਲ੍ਹ ਨੂੰ ਹੋਰ ਜੁੜ ਜਾਣੇ ਸਾਡੇ ਨਾਲ ਹੌਲੀ ਹੌਲੀ। ਲਓ ਜੀ, ਟਰੈਕਟਰ ਲਿਆਂਦਾ ਆਪਾਂ, ਸਰੋਂ ਲੱਗਿਆ ਕੱਢਣ ਮਸ਼ੀਨ ਨਾਲ। ਤੇ ਆਹ ਸਾਡਾ ਮੇਨ ਬੰਦਾ।
ਮੇਨ ਬੰਦਾ।
ਹੋਰ ਬਾਬਾ ਕਾਇਮ ਆ?
ਠੀਕ ਆ।
ਉਹ ਵੀ ਇੱਧਰ ਤੂੜੀ ਵੀ ਚੱਕੀ ਜਾਂਦੀ ਆ ਸੰਗਤ। ਸੰਤ ਬਾਬਾ ਅਮਰ ਸਿੰਘ ਜੀ ਮੱਲੇ ਵਾਲੇ। ਤੜਾਂ ਲੱਗੀਆਂ, ਥੋੜ੍ਹੀ ਰਹਿ ਗਈ ਤੂੜੀ ਬਸ। ਤੇ ਆਹ ਆਇਆ ਬਾਈ ਸੋਨੀ ਬਾਈ ਦੀ ਮਸ਼ੀਨ ਆ ਲੋਪੋ ਤੋਂ, ਤੇ ਲੱਗਿਆ ਸਰੋਂ ਕੱਢਣ। ਬਾਕੀ ਦਿਖਾਉਂਦੇ ਆ ਤੁਹਾਨੂੰ, ਬਣੇ ਰਹੋ ਬਾਈ ਵੀਡੀਓ ਨਾਲ।
ਲਓ ਜੀ, ਸਰ੍ਹੋਂ ਕੱਢਣ ਲੱਗੇ ਆਂ। ਬਾਈ ਆਇਆ ਤਾਂ ਉਧਰ ਤੋਂ। ਹੋਰ ਬਾਈ, ਕੀ ਹਾਲ ਆ?
ਠੀਕ ਆ ਬਾਈ, ਬਹੁਤ ਵਧੀਆ।
ਤੇ ਵਧੀਆ ਨਿਕਲਦੀ ਸਰ੍ਹੋਂ ਬਾਈ?
ਪੂਰੀ ਵਧੀਆ, ਪੂਰੀ ਸਾਫ਼।
ਠੀਕ ਆ ਬਾਈ। ਚੱਲ ਬਾਈ ਚੰਗਾ, ਪੂਰੀ ਐਂ ਹੌਲੀ ਹੌਲੀ ਪਿਆਰ ਨਾਲ।
ਹਾਂ, ਠੀਕ ਆ।
ਓਕੇ ਜੀ।
ਓਕੇ ਜੀ।
ਓਕੇ। ਲਓ ਜੀ, ਲੱਗ ਗਏ ਸਰ੍ਹੋਂ ਕੱਢਣ ਅਸੀਂ। ਗਹਿਣੇ ਸ਼ਾਹ ਦੀ ਕਿਰਪਾ ਦੇ ਨਾਲ, ਸਭ ਤੇ ਮਿਹਰ ਭਰਿਆ ਹੱਥ ਰੱਖੇ ਗਹਿਣੇ ਸ਼ਾਹ, ਸੰਤ ਬਾਬਾ ਅਮਰ ਸਿੰਘ ਜੀ ਮੱਲੇ ਵਾਲਿਆਂ ਦੀ ਕਿਰਪਾ ਦੇ ਨਾਲ। ਪਹਿਲੀ ਵਾਰੀ ਲਾਈ ਸੀ ਸਰ੍ਹੋਂ, ਦੇਖਦੇ ਆਂ ਕਿਵੇਂ ਰਹਿੰਦਾ ਝਾੜ, ਦੱਸਦੇ ਆਂ ਬਾਕੀ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ। ਜੀ ਕੰਮ ਚੱਲ ਪਿਆ, ਲੱਗ ਗਏ ਸਰ੍ਹੋਂ ਕੱਢਣ, ਦੇਖੋ। ਫਾਦਰ ਸਾਹਿਬ। ਸਰ੍ਹੋਂ ਕੱਢਣ ਲੱਗ ਗਏ। ਲਓ ਜੀ, ਅੱਧੀ ਕੱਢਤੀ ਸਰ੍ਹੋਂ, ਕੱਢੀ ਜਾਂਦੇ ਆ, ਅੱਧੀ ਕੁ ਰਹਿ ਗਈ। ਬਹੁਤ ਘੈਂਟ ਬਾਈ ਦਾ ਚਲਾਵਾ ਪੂਰਾ, ਬਾਈ ਸ਼ੌਂਕ ਨਾਲ ਸਰ੍ਹੋਂ ਕੱਢਦਾ। ਲੱਗੇ ਹੋਏ ਆ, ਦੇਖੋ, ਥੋੜ੍ਹੀ ਸਰ੍ਹੋਂ ਰਹਿ ਗਈ ਬਸ। ਜੈ ਗਹਿਣੇ ਸ਼ਾਹ। ਲਓ ਜੀ, ਸਰ੍ਹੋਂ ਆਪਾਂ ਕੱਢਤੀ ਮਸ਼ੀਨ ਨਾਲ, ਸਰ੍ਹੋਂ ਦਾ ਕੰਮ ਖਤਮ। ਤੇ ਹੁਣ ਆਪਾਂ ਵਾਹਣ ਪਾਉਣ ਲੱਗੇ ਆਂ, ਮੂੰਗੀ ਲਾਵਾਂਗੇ। ਦੇਖੋ, ਬਾਹਲਾ ਕੁਛ ਕਰਨ ਦੀ ਲੋੜ ਨਹੀਂ, ਤਵੀਆਂ ਮਾਰ ਲਓ, ਆਹੋ ਮਲਚਰ ਮਾਰ ਲਓ, ਕੋਈ ਐਡਾ ਚੱਕਰ ਨਹੀਂ ਹੈਗਾ। ਰੂਟਾਵੇਟਰ ਮਾਰੋ ਟਕਾ ਕੇ ਦੋ ਵਾਰੀ, ਤਿੰਨ ਵਾਰੀ। ਆਹ ਦੇਖੋ, ਇੱਕ ਵਾਰੀ ਰੂਟਾਵੇਟਰ ਮਾਰਿਆ, ਵਧੀਆ ਬਣ ਗਈ। ਹੁਣ ਦੋ ਵਾਰੀ ਮਾਰਾਂਗੇ, ਵਧੀਆ ਬਣ ਜਾਣੀ।
ਛੱਡ ਖਿਆਲ ਬਿੱਲੋ, ਜੀ ਵੈਗਨ ਤੇ ਰੋਜ਼ ਲਵਾ ਕੇ ਲੈ ਜੂ ਧਾਲੀਵਾਲ ਬਿੱਲੋ, ਜੀ ਵੈਗਨ ਤੇ ਰੋਜ਼ ਲਵਾ ਕੇ ਲੈ ਜੂ।
ਵੀਡੀਓ ਵਧੀਆ ਲੱਗੀ ਬਈ, ਜ਼ਰੂਰ ਸ਼ੇਅਰ ਕਰਿਓ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰਿਓ, ਲਾਈਕ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ।